ਹੈਲੋ, ਉਹ ਤੂੰ ਯਾਰ ਗੱਲ ਹੀ ਨਹੀਂ ਸੁਣਦਾ ਮੇਰੀ। ਮੈਂ ਐੱਮ ਐੱਲ ਏ ਆ, ਕੋਈ ਮਿੱਟੀ ਦਾ ਬਾਵਾ ਥੋੜੀ ਆ। ਕਿੰਨੇ ਵਾਰੀ ਤੈਨੂੰ ਕੰਮ ਕਹੇ ਆ, ਤੂੰ ਤੇਰੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਨਹੀਂ, ਤੂੰ ਸਮਝਦਾ ਕੀ ਆਪਦੇ ਆਪ ਨੂੰ? ਫਿਰ ਤੂੰ ਬਦਲੀ ਕਰਾਉਣੀ ਹੈ? ਨਹੀਂ, ਇੱਕ ਵਾਰੀ ਕਿਹਾ ਬੰਦੇ ਨੂੰ ਬਹੁਤ ਹੁੰਦਾ ਕੰਮ, ਕਿ ਵਾਰੀ ਵਾਰੀ ਇੱਕ ਕੰਮ ਨੂੰ ਕਹਿਣਾ ਪਊਗਾ? ਉਹ ਤਾਂ ਠੀਕ ਆ ਕਾਕੇ, ਮੰਨਦਾ ਤੇਰੀ ਗੱਲ, ਪਰ ਤੂੰ ਮੇਰੀ ਗੱਲ ਤੇ ਗੌਰ ਕਰ ਕਿ ਬਦਲੀ ਕਰਾਉਣੀ ਹੈ ਤੂੰ ਆਪਦੀ? ਹਾਂ, ਕਰਵਾ ਕੇ ਤੇ ਦੱਸ ਮੈਨੂੰ, ਮੇਰੀ ਰਿਪੋਰਟ ਦੇ ਸ਼ਾਮ ਤੱਕ ਮੈਨੂੰ। ਇਹ ਗੱਲ ਹੈ ਕੋਈ ਤੁਹਾਡੀ? ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ।
ਐਮਐਲਏ ਸਾਹਿਬ,
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ ਹਾਂ, ਵਧੀਆ, ਤੂੰ ਦੱਸ।
ਉਹ ਠੀਕ ਹੈ ਜੀ। ਐਮਐਲਏ ਸਾਹਿਬ, ਆਪਣਾ ਨਾ ਠੀਕ ਆ ਜੀ, ਉਹ ਮਿਹਨਤੀ ਕਰਾਉਣੀ ਸੀਗੀ ਆਪਣੀ ਜ਼ਮੀਨ ਦੀ ਤੇ ਹੋਰ ਸਾਰਾ ਹਿਸਾਬ ਕਿਤਾਬ ਕਰਨਾ ਸੀ, ਤੇ ਸਰਕਾਰੀ ਬੰਦੇ ਆਪਣੀ ਸੁਣਦੇ ਨਹੀਂ ਪਏ, ਰਿਸ਼ਵਤ ਮੰਗਦੇ ਆ।
ਅੱਛਾ। ਅੱਛਾ ਪ- ਅੱਛਾ, ਮਿਹਨਤੀ ਕਰਨ ਦੇ ਪੈਸੇ ਮੰਗਦੇ ਆ?
ਹਾਂਜੀ ਹਾਂਜੀ।
ਤਾਂ ਮਾੜੀ ਗੱਲ ਆ ਯਾਰ, ਇੰਨੀ ਇੰਨੀਆਂ ਤਨਖਾਹਾਂ ਇਹਨਾਂ ਦੀਆਂ, ਤੇ ਆਹ ਤਾਂ ਸਰਕਾਰ ਨਵੀਂ ਆਈ ਤੇ ਫਿਰ ਇਹ ਤਾਂ ਹਜੇ ਇਹਨਾਂ ਨੂੰ ਕੋਈ ਸ਼ਰਮ ਚਾਹੀਦੀ ਹੈ।
ਸ਼ਰਮ ਤਾਂ ਚਾਹੀਦੀ ਹੈ ਜੀ, ਹੁਣ ਕੀ ਕਰੀਏ
ਕੀ ਕਹਿੰਦਾ ਉਹ ਕਿਆ?
ਦੱਸੋ ਫਿਰ। ਹੁਣ ਅਸੀਂ ਤਾਂ ਹੁਣ ਤੁਹਾਨੂੰ ਵੋਟਾਂ ਪਾ ਕੇ ਵੇਖ ਲਓ ਬਣਾਇਆ, ਇੰਨਾ ਜ਼ੋਰ ਲੱਗਾ ਤੁਹਾਡੇ ਪਿੱਛੇ, ਬੰਦਿਆਂ ਦੇ ਨਾਲ ਵੀ ਬੋਲੇ ਤੇ ਵੇਖ ਲਓ ਹੁਣ।
ਉਹ ਤਾਂ ਠੀਕ ਹੈ। ਤੇ ਗਿਆ ਕਿਹਦੇ ਗਿਆ ਕਿਹਦੇ ਕੋਲੇ ਸੀ ਤੂੰ?
ਹਾਂਜੀ, ਆ ਮੈਂ ਸਰਕਾਰੀ ਦਫ਼ਤਰ 'ਚ ਹੀ ਗਿਆ ਸੀਗਾ।
ਕਿਹਦੇ ਕੋਲੇ ਗਿਆ ਸੀ? ਤੇ ਤੂੰ ਕਿੰਨੇ ਕਿੰਨੇ ਦਿਨ ਹੋਏ ਤੈਨੂੰ ਜਾਂਦੇ ਨੂੰ? ਕੀ ਆਂਦੇ ਕੀ ਹੈ?
ਆ ਤਿੰਨ ਤਿੰਨ ਦਿਨ ਹੋ ਗਏ, ਲਾਰੇ ਜੇ ਲਾਈ ਜਾਂਦੇ ਆ ਬਸ, ਕੋਈ ਸੁਣਵਾਈ ਨਹੀਂ ਹੁੰਦੀ।
ਅੱਛਾ। ਹੂੰ।
ਹੂੰ।
ਅੱਛਾ, ਮਿਹਨਤੀ ਕਰਾਉਣੀ ਹੈ ਤੇ ਕਰਕੇ ਨਹੀਂ ਆਉਂਦੇ।
ਤੇ ਹਾਂ ਹਾਂ, ਤੁਸੀਂ ਫੋਨ ਕਰੋ ਮਾੜਾ ਜਿਹਾ।
ਮੈਂ ਅੱਛਾ, ਫਿਰ ਮੈਂ ਕਰ ਦਿੰਦਾ, ਮੈਂ ਕਾਨੂੰਗੋ ਨੂੰ ਕਰ ਦਿੰਦਾ ਫੋਨ।
ਤੇ ਹੋਰ ਹਾਂ, ਸਾਡਾ ਤਾਂ ਜ਼ੋਰ ਲੱਗ ਗਿਆ ਵੇਖ ਲਓ ਤੁਹਾਨੂੰ ਬਣਾਉਂਦਿਆਂ ਦਾ ਸਾਰਾ।
ਆ ਚਲੋ, ਉਹ ਤਾਂ ਮੈਨੂੰ ਪਤਾ ਤੁਸੀਂ ਵੋਟਾਂ ਪਾਈਆਂ ਸਾਰਾ। ਹਾਂਜੀ।
ਹਾਂ, ਅਸੀਂ ਤਾਂ ਪਾਰਟੀ ਵੀ ਆਪਦੀ ਛੱਡਤੀ, ਉਹ ਵੀ ਤੁਹਾਡੇ ਨਾਲ ਜੁੜੇ ਵੇਖ ਲਓ।
ਅੱਛਾ ਅੱਛਾ, ਨਹੀਂ ਨਹੀਂ, ਇਹ ਤਾਂ ਨਹੀਂ, ਉਹ ਤਾਂ ਪਤਾ ਮੈਨੂੰ ਤੁਹਾਡਾ, ਵੋਟਾਂ ਤਾਂ ਤੁਸੀਂ ਪਾਈਆਂ, ਫੇਰ ਹੀ ਐਮ ਐਲ ਏ ਬਣੇ ਆ।
ਹਾਂਜੀ ਹਾਂਜੀ, ਪਵਾਈਆਂ ਵੀ ਹੈ ਜੀ, ਹੋਰ ਵੀ ਪਵਾਈਆਂ।
ਹਾਂਜੀ। ਆਹੋ, ਆਪਾਂ ਤਾਂ ਫਿਰ ਲੋਕਾਂ ਦੇ ਕੰਮ ਕਰਨ ਵਾਸਤੇ ਬਣੇ ਆ ਨਾ, ਲੋਕਾਂ ਦੇ ਕੰਮ ਹੀ ਕਰਾਉਣੇ, ਤੇ ਫਿਰ ਜੇ ਕੰਮ ਇਹ ਅਫਸਰਸ਼ਾਹੀ ਇਹ ਅਫਸਰਸ਼ਾਹੀ ਜੇ ਕੰਮ ਨਾ ਕਰੂ ਤਾਂ ਫਿਰ ਆਪਣਾ ਕੀ ਫਾਇਦਾ ਹੋਇਆ ਬਣਿਆ ਦਾ ਫਿਰ?
ਹਾਂ, ਹਾਂਜੀ ਹਾਂਜੀ, ਦਾ ਕੰਮ ਜੀ ਮੇਰਾ ਕੰਮ ਹੀ ਬਹੁਤ। ਹਾਂਜੀ। ਹਾਂ, ਲੋ ਗੁਆਂਢੀ ਧੱਕਾ ਕਰੀ ਜਾਂਦੇ, ਵੱਟਾ ਕਰੀ ਜਾਂਦੇ ਇੱਧਰ ਨੂੰ ਮੇਰੇ ਵਾਲੇ ਪਾਸੇ ਨੂੰ, ਤੇ ਮੈਂ ਮਿਹਨਤੀ ਕਰਾ ਕੇ ਸਾਰੀ ਜ਼ਮੀਨ ਕਢਾਉਣੀ ਆ ਆਪਦੀ।
ਇਹ ਅੱਛਾ। ਅੱਛਾ, ਨੱਪੀ ਬੈਠੇ ਆ
ਹਾਂ ਹਾਂ ਹਾਂ।
ਗੁਆਂਢੀ? ਕਿ- ਅਹ ਕਿਹੜਾ, ਕਿੰਨੇ ਦੇ ਨਾਲ ਲੱਗਦੀ ਤੇਰੀ?
ਤੇ ਬਸ ਪਈ ਵਾਲੀ ਮੇਰੇ ਨਾਲ ਹੀ ਲੱਗਦੀ ਆ ਸਾਡੀ, ਜਿਹੜੀ ਗਾਂਹ ਪਈ ਦਿੱਕਰ ਹੈਗੀ ਆ, ਤੁਸੀਂ ਵੇਖੀ ਆ ਜ਼ਮੀਨ ਉਹ।
ਅੱਛਾ। ਅੱਛਾ, ਉਹਨਾਂ ਨੇ ਸਾਰੀ ਤੇ ਉਹ ਕਰ- ਉਹ ਨੱਪੀ ਬੈਠੇ ਆ।
ਹਾਂਜੀ ਹਾਂਜੀ।
ਹੂੰ। ਤੇ ਕੋਈ ਗੱਲ ਨਹੀਂ, ਫਿਰ ਮੈਂ ਕਹਿ ਕਹਿੰਦਾ ਕਾਨੂੰਗੋ ਨੂੰ ਕਹਿੰਦਾ, ਉਹ ਕਰਵਾ ਦਿੰਦਾ ਫਿਰ ਕਹਿ ਕੇ।
ਹਾਂਜੀ ਹਾਂਜੀ, ਇਹ ਕਰਾਓ ਜੀ ਮੇਰਾ ਹੱਲ।
ਠੀਕ ਹੈ, ਤੇ ਤਹਿਸੀਲ 'ਚ ਹੀ ਹੈ ਨਾ?
ਹਾਂ ਹਾਂ ਹਾਂ, ਤਹਿਸੀਲ 'ਚ ਜੀ।
ਹਾਂ, ਚਲੋ ਕੋਈ ਨਹੀਂ, ਫਿਰ ਮੈਂ ਕਹਿੰਦਾ ਉਹਨੂੰ ਤੇ ਉਹ ਕਰਵਾ ਦੇਣੇ ਕੰਮ ਤੇਰਾ। ਜਾਂ ਤੂੰ ਫਿਰ ਆ ਆ ਜੀ ਮੇਰੇ ਕੋਲੇ ਆ ਕੇ ਫੋਨ ਕਰਾ ਲਈ, ਕਈ ਵਾਰੀ ਫਿਰ ਕੋਈ ਮਿਲਦਾ ਨਹੀਂ ਤਾਂ ਫਿਰ ਤੂੰ ਘਰੇ ਆ ਜੀ।
ਠੀਕ ਹੈ ਜੀ, ਠੀਕ।
ਠੀਕ ਹੈ, ਠੀਕ ਹੈ ਜੀ।
ਠੀਕ ਹੈ।
ਹਾਂ, ਚੱਲ ਕੋਈ ਨਹੀਂ, ਆਉਣਾ ਫਿਰ ਮੈਂ।
ਹਾਂ, ਆ ਜੀ, ਆਈ ਕੋਈ ਨੀ, ਕਰਵਾ ਦਿੰਦੇ ਤੇਰਾ ਕੰਮ। ਠੀਕ।
ਠੀਕ ਹੈ ਜੀ, ਠੀਕ ਹੈ ਜੀ।
ਐੱਮ ਐੱਲ ਏ ਬਣ ਕੇ ਵੀ ਪੰਗਾ ਹੀ ਲੈ ਲਿਆ ਯਾਰ। ਬੜੇ ਲੋਕਾਂ ਦੇ ਕੰਮ ਫੋਨ ਇੱਧਰੋਂ ਆ, ਉਹਦੇ ਨਾਲ ਸੌਣ ਦਿੰਦੇ ਆ ਨਾ ਬਹਿਣ ਦਿੰਦੇ ਆ। ਚਲੋ ਜਿਵੇਂ ਫਿਰ ਲੋਕਾਂ ਦੀ ਸੇਵਾ ਵਾਸਤੇ ਬਣੇ ਤੇ ਸੇਵਾ ਕਰਨੀ ਪੈਣੀ ਹੈ।
ਹੈਲੋ।
ਹੈਲੋ, ਹਾਂਜੀ ਕਨਗੋ ਸਾਹਿਬ, ਕੀ ਹਾਲ ਆ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਐਮਐਲਏ ਸਾਹਿਬ, ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਜੀ, ਬੜਾ ਯਾਦ ਕੀਤਾ ਭੁੱਲੇ ਭਟਕੇ।
ਨਹੀਂ, ਯਾਦ ਤਾਂ ਹੁਣ ਕਰਦੇ ਰਿਹਾ ਕਰਾਂਗੇ ਤੁਹਾਨੂੰ।
ਠੀਕ ਹੈ ਜੀ।
ਤੇ ਆਪਾਂ ਜਨਤਾ ਦੇ ਕੰਮ ਸਾਰੇ ਕਰਵਾ ਕੇ ਦੇਣੇ ਆ ਯਾਰ। ਉਹ ਸਾਡਾ ਇੱਕ ਦੋਸਤ ਆ ਭੱਟੀ, ਉਹ ਉਹਨੇ ਵੋਟਾਂ ਵੋਟਾਂ ਆਪਾਂ ਨੂੰ ਵਾਹਵਾ ਪਵਾਈਆਂ ਤੇ ਚੰਗਾ ਕੰਮ ਦਾ ਬੰਦਾ, ਤੇ ਉਹਦਾ ਨਾ ਹੈਗਾ ਮਿਹਨਤੀ ਦਾ ਕੰਮ ਜ਼ਮੀਨ ਦਾ।
ਅੱਛਾ ਅੱਛਾ ਜੀ। ਉਹ ਅਸਲ ਨਾਲ ਜੀ ਐਮਐਲਏ ਸਾਹਿਬ ਬੰਦਾ ਥੋੜਾ ਜਿਹਾ ਸਾਈਕੋ ਲੱਗਦਾ ਮੈਨੂੰ, ਉਹ ਦਿਮਾਗ ਬਹੁਤ ਚੜਦਾ ਜੀ, ਚੜਦਾ ਜਦੋਂ ਨਾ ਇੱਕ ਗੱਲ ਨੂੰ ਪੰਜ ਪੰਜ ਛੇ ਛੇ ਵਾਰੀ ਮਗਰ ਹੀ ਪੈ ਜਾਂਦਾ ਜੀ ਇੱਕ ਗੱਲ ਦੇ। ਸਾਡਾ ਮਿਹਨਤੀ ਕਰਾਓ, ਮਿਹਨਤੀ ਕਰਾਓ। ਮੈਂ ਉਹਨੂੰ ਮਾੜਾ ਜਿਹਾ ਸਮਝਾਇਆ ਵੀ ਇਹ ਟਾਈਮ ਲੱਗੂਗਾ ਜੀ, ਹਜੇ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਇੱਕ ਦੋ ਕੰਮਾਂ 'ਚ ਉਲਝਿਆ ਹੋਇਆ ਜੀ, ਕੁਛ ਘਰ ਦੇ ਕੰਮ ਲਾ ਲਓ, ਕੁਛ ਕੁ ਮਤਲਬ ਹਜੇ ਵੋਟਾਂ ਤੁਹਾਨੂੰ ਪਤਾ ਹੀ ਹੈ, ਵੋਟਾਂ ਦੇ ਨਵੇਂ ਨਵੇਂ ਆਪਾਂ ਜਿੱਤੇ ਹੈ, ਸੋ ਟਾਈਮ ਲੱਗਦਾ ਹੈ।
ਉਹ ਨਹੀਂ, ਮੈਂ ਵੀ ਕਿ- ਮੈਂ ਮੈਂ ਕਿਹਾ ਸੀ ਉਹਨੂੰ, ਮੈਂ ਕਿਹਾ ਕਈ ਕੋਈ ਹੋਰ ਕੰਮ ਹੁੰਦਾ, ਕੋਈ ਅਫਸ- ਰੁੱਝੇ ਹੁੰਦੇ ਅਫਸਰ ਵੀ ਕਰਾ ਦੇਣਗੇ, ਕੋਈ ਨਹੀਂ ਤੇਰੇ ਕਾਹਲੀ ਨਾ ਕਰ। ਪਰ ਉਹ ਬਾਹਲੀ ਕਾਹਲੀ ਪਿਆ ਫਿਰਦਾ ਸੀ, ਛੇਤੀ ਉਹ ਨੱਪੀ ਬੈਠੇ ਗੁਆਂਢੀ ਜ਼ਮੀਨ ਜਮੂਨ ਉਹਦੀ।
ਆਹੋ ਹੈ ਨਾ ਜੀ, ਹੁਣ ਮਤਲਬ ਤੁਹਾਨੂੰ ਪਤਾ ਹੀ ਹੈ ਵੀ ਐਮਐਲਏ ਸਾਹਿਬ ਮਾੜਾ ਮੋਟਾ ਵੀ ਕਰਨਾ ਪੈਂਦਾ ਹੈ ਜੋ ਵੀ ਹੈ।
ਆਹੋ, ਉਹ ਤਾਂ ਠੀਕ ਹੈ, ਚੱਲ ਚਲੋ ਹਿਸਾਬ ਨਾਲ ਕਰਕੇ ਉਹਦਾ ਕਰਵਾ ਦਿਓ ਜਿਵੇਂ ਹੁੰਦਾ।
ਨਹੀਂ, ਉਹ ਕਿਸੇ ਗੱਲ ਤੇ ਨਹੀਂ ਆਉਂਦਾ ਜੀ, ਨਾ ਗੱਲ ਸੁਣਦਾ ਹੈ, ਨਾ ਗੱਲ ਕਰਦਾ ਹੈ, ਤੇ ਜਿਵੇਂ ਉਹਨੂੰ ਕਹਿੰਦੇ ਆ ਉਹ ਗੱਲ ਤੇ ਨਹੀਂ ਆਉਂਦਾ ਜੀ। ਹੁਣ ਦੱਸੋ ਜੀ ਹੁਣ ਆਪਣਾ ਕੀ ਕਸੂਰ ਹੈ ਇਹ 'ਚ?
ਉਹ ਇੱਥੇ ਯਾਰ ਮੇਰੇ ਕੋਲੇ ਆ ਜਾਂਦਾ ਰੋਜ਼, ਕਹਿੰਦਾ ਜੀ ਫੋਨ ਕਰੋ ਜੀ, ਫੋਨ ਕਰੋ ਉਹਨਾਂ ਨੂੰ।
ਅੱਛਾ ਜੀ।
ਹੂੰ।
ਤੁਸੀਂ ਫਿਰ ਉਹਨੂੰ ਕਹਿ ਦੇਣਾ ਜੀ ਮਾੜਾ ਮੋਟਾ, ਕਹਿ ਵੀ ਭਾਈ ਪਹਿਲਾਂ ਮਾੜਾ ਮੋਟਾ ਕਰਨਾ ਪੈਣਾ ਉਹਦੇ ਸਮਝ ਕੇ ਜਨਾਬ।
ਆ ਚਲੋ, ਉਹ ਤਾਂ ਜਿਹੜਾ ਖਰਚਾ ਪਾਣੀ ਲੱਗਣਾ ਸਰਕਾਰੀ, ਉਹ ਤਾਂ ਫਿਰ ਲੈਣਾ ਹੀ ਆ ਨਾ।
ਹਾਂਜੀ ਹਾਂਜੀ, ਹੁਣ ਉਹ ਤਾਂ ਹੁਣ ਸਰਕਾਰੀ ਖਰਚਾ ਪਾਣੀ ਵੀ ਦੇਣ ਨੂੰ ਤਿਆਰ ਨਹੀਂ। ਹੁਣ ਉਹਦੇ 'ਚ ਆਪਣਾ ਕਸੂਰ ਵੀ ਕੀ ਹੈ, ਤੁਸੀਂ ਦੱਸੋ।
ਆ ਚਲੋ, ਮੈਂ ਦੱਸਿਆ ਸੀ ਉਹਨੂੰ, ਮੈਂ ਆਊਗਾ ਤਾਂ ਸਮਝਾ ਦੂੰਗਾ। ਮੈਂ ਵੀ ਪੰਜ ਚਾਰ ਦਿਨ ਜਾਂ ਦਸ ਦਿਨ ਰੁਕ ਜਾਂਦਾ ਵੀ ਕੰਮ ਕਾਰ ਹੋਰ ਉਹਨਾਂ ਕੋਲੇ ਜ਼ਰੂਰੀ ਹੈਗੇ ਹਜੇ ਕਾਗਜ਼ ਪੱਤਰਾਂ ਦੇ, ਤੇ ਜਦੋਂ ਵੀ ਵਿਹਲੇ ਹੋਣਗੇ ਤੇਰੀ ਕਰਵਾ ਦੇਣਗੇ।
ਹਾਂਜੀ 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 ਹਾਂਜੀ।
ਹੂੰ।
ਤੇ ਉਹ ਸਮਝਾਓ ਜੀ ਕਿ ਕੋਈ ਗੱਲ ਨਹੀਂ, ਕਿ ਆਪਾਂ ਅਹ, ਤੁਹਾਡੇ ਤੋਂ ਬਾਹਰ ਨਹੀਂ ਐਮਐਲਏ ਸਾਹਿਬ, ਉਹਦਾ ਕੰਮ ਹੋ ਜਾਊਗਾ, ਉਹਦੀ ਮਿਹਨਤੀ ਮੁੰਤੀ ਵੀ ਕਰਵਾ ਦਿਆਂਗੇ ਆਪਾਂ, ਤੇ ਉਹਨਾਂ ਦਾ ਜਿਹੜਾ ਬਣਦਾ ਆਪਾਂ ਜਿਹੜੀ ਜਗ੍ਹਾ ਹੈਗੀ ਉਹਨਾਂ ਨੂੰ ਮਿਲਣੀ ਆ, ਇਹ ਨਹੀਂ ਵੀ ਜਗ੍ਹਾ ਕਿਸੇ ਹੋਰਾਂ ਨੂੰ।
ਹਾਂਜੀ। ਆਓ ਕਰਵਾ ਦਿਓ, ਖਾਸ ਬੰਦਾ ਆਪਣਾ, ਵੋਟਾਂ ਚੰਗੀ ਮਦਦ ਕੀਤੀ ਆਪਣੀ ਉਹਨੇ ਵੋਟਾਂ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਜੀ, ਆਪਾਂ ਤਾਂ ਉਹ- ਉਹਦੇ ਨਾਲ ਹੀ ਖੜੇ ਆ, ਤੁਹਾਡੇ ਨਾਲ ਹੈ ਜੀ, ਸਰਪੰਚ ਬਾਹਰ ਵੀ ਨਹੀਂ। ਪਰ ਉਹ ਬੰਦਾ ਖਲੋਣ ਵਾਲਾ ਉਹ ਹੋਰ ਹੀ ਪਾਸੇ ਗਿਆ, ਤੁਸੀਂ ਰਿਸਵਤ ਮੰਗਦੇ ਹੋ ਜੀ, ਮੈਂ ਤਾਂ ਇਹ ਮੰਗਦੇ ਹੋ। ਉਹਨੂੰ ਤੁਸੀਂ ਸਮਝਾਇਓ ਵੀ ਜੀ ਜਿਹੜੀ ਆਪਾਂ ਕਹਿ ਰਹੇ ਹਾਂ ਉਹ ਸਰਕਾਰੀ ਫੀਸ ਆ, ਉਹ ਤਾਂ ਦੇਣੀ ਪੈਣੀ ਆ।
ਆਹ ਸਰਕਾਰੀ ਫੀਸ ਤਾਂ ਜੀ ਬੰਦ।
ਉਹ ਕਹਿੰਦਾ ਮੈਂ ਦਿੰਦਾ ਨਹੀਂ, ਦਿੰਦਾ ਨਹੀਂ ਜੀ, ਮੈਂ ਮੇਰੀ ਐਮ ਐੱਲ ਏ ਨਾਲ ਆਏ ਆ, ਮੈਂ ਐਮ ਐੱਲ ਏ ਨਾਲ ਖਵਾ ਦੂੰਗਾ ਜੀ।
ਹੂੰ।
ਉਹ ਇਹ ਚੀਜ਼ 'ਚ ਅੜਿਆ ਹੋਇਆ ਜੀ।
ਉਹ ਆਈ ਆ ਨਾ ਹੁਣ, ਜਿਹੜੇ ਨੇ ਮਾੜਾ ਜਿਹਾ ਕੀਤਾ ਹੁੰਦਾ ਵੋਟਾਂ ਹਰੇਕ ਹੀ ਫਿਰ ਐਂ ਕਹਿਣ ਲੱਗ ਜਾਂਦਾ।
ਨਹੀਂ, ਫਿਰ ਮੈਨੂੰ ਥੋੜਾ ਗਲਤ ਹੈ ਨਾ ਜੀ। ਹੁਣ ਤੁਸੀਂ ਆਪ ਦੇਖੋ ਜੀ ਵੀ ਜਿਹੜੀ
ਹਾਂ ਇਹ ਤਾਂ ਹੂੰ
ਜਿਹੜੀ ਸਰਕਾਰੀ ਫੀਸ ਆ ਉਹ ਤਾਂ ਦੇਣੀ ਬਣਦੀ ਹੈ ਨਾ ਜੀ।
ਹੂੰ। ਉਹ ਆਏ ਨਾ ਕੋਈ ਨਾ ਕੋਈ ਮੋਹਤਬਰ ਬੰਦੇ ਨਾਲ ਲੈ ਕੇ ਆ ਜਾਂਦੇ ਆ, ਫਿਰ ਹੁਣ ਸਾਡੇ ਵੀ ਵੱਸੋਂ ਬਾਹਰ ਹੋ ਜਾਂਦਾ, ਕਹਿਣਾ ਪੈਂਦਾ, ਫੋਨ ਕਰਨਾ ਪੈਂਦਾ।
ਠੀਕ ਹੈ, ਠੀਕ ਹੈ ਜੀ।
ਹੂੰ, ਮਜਬੂਰੀ ਨਹੀਂ ਸਮਝਦੇ ਫਿਰ ਇਹ ਲੋਕ, ਫਿਰ ਇਹਨਾਂ ਨੂੰ ਛੇਤੀ ਹੋ ਜਾਂਦਾ ਵੀ ਐੱਮ ਐੱਲ ਏ ਸਾਹਿਬ ਸਾਡੀ ਹੈਗੀ ਆ ਤੇ ਅਸੀਂ ਜਲਦੀ ਕੰਮ ਕਰਾ ਕੇ ਦਿਖਾਵਾਂਗੇ, ਆਂਢੀ ਗੁਆਂਢੀਆਂ ਨੂੰ ਦਿਖਾਉਣਾ ਹੁੰਦਾ ਨਾ ਵੀ ਆਹ ਵੀ ਕਰਾ ਕੇ ਦਿਖਾਇਆ।
ਹਾਂਜੀ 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 ਹਾਂਜੀ।
ਇਹ ਚੱਕਰ ਵੀ ਵਿੱਚ ਪੈ ਜਾਂਦਾ ਨਾ।
ਠੀਕ ਹੈ ਜੀ।
ਹਾਂ, ਚਲੋ ਕੋਈ ਨਹੀਂ, ਕਰਵਾ ਦਿਓ ਫਿਰ ਅ, ਕਰਕੇ ਜਦੋਂ ਹੋਇਆ ਨਾ ਦਸ ਬਾਰਾਂ ਦਿਨ ਦਾ ਜਿੰਨੇ ਚਿਰ ਚ ਹੁੰਦਾ।
ਹਾਂ, ਕੋਈ ਨਹੀਂ ਜੀ, ਕੋਈ ਨਹੀਂ ਜੀ, ਐਮ ਐਲ ਏ ਸਾਹਿਬ, ਕੋਈ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ ਐਮ ਐਲ ਏ ਸਾਹਿਬ, ਤੁਹਾਡੇ ਨਾਲ ਖੜੇ ਹਾਂ ਜੀ।
ਠੀ- ਠੀਕ ਹੈ, ਠੀਕ ਹੈ, ਓਕੇ।
ਠੀਕ ਹੈ, ਠੀਕ ਹੈ ਜੀ, ਓਕੇ ਜੀ, ਓਕੇ।
ਕਰੀ ਹੈ ਜੀ।
ਆ ਆ ਜਾ, ਆ ਜਾ ਭੱਟੀ, ਕੀ ਹਾਲ ਆ?
ਠੀਕ ਹੈ, ਸਤਿ ਸ੍ਰੀ ਅਕਾਲ ਜੀ ਐਮਐਲਏ ਸਾਹਿਬ, ਸਤਿ ਸ੍ਰੀ ਅਕਾਲ।
ਬਹਿ ਜਾ। ਉਹ ਬਸ ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੋਰ ਕੀ ਹਾਲ ਹੈ ਜੀ?
ਉਹ ਥੱਲੇ ਤੋਂ ਪੈਣਾ, ਇੱਥੇ ਬਹਿ ਜਾ ਉੱਤੇ। ਕੋਈ ਨੀ।
ਬਸ ਠੀਕ ਹੈ ਜੀ, ਹੋਰ ਸੁਣਾਓ, ਠੀਕ ਠਾਕ ਹੈ ਜੀ?
ਹੋਰ ਠੀਕ ਹੈ, ਠੀਕ। ਹਾਂ ਹਾਂ, ਵਧੀਆ।
ਵਧੀਆ ਵਧੀਆ ਹੀ ਚਾਹੀਦੇ ਜੀ। ਤੁਸੀਂ ਵੇਖ ਲਓ ਹੁਣ ਜੀ, ਸਾਡਾ ਨਾ ਉਹ ਜਿਹੜਾ ਮਿਹਨਤੀ ਜੀ ਦਾ ਕੰਮ ਆ, ਉਹ ਕਰਾ ਦਿਓ ਜੀ।
ਅੱਛਾ,
ਬਸ ਇਹ ਤੁਹਾਡੇ ਅੱਗੇ ਬੇਨਤੀ ਲੈ ਕੇ ਆਇਆ ਮੈਂ।
ਉਹ ਮੈਂ ਉਹ ਕਰਤਾ ਸੀ ਕਾਨੂੰਗੋ ਨੂੰ ਫੋਨ।
ਅੱਛਾ ਜੀ।
ਉਹ ਥੋੜੇ ਬਿਜੀ ਸੀਗੇ, ਉਹਨਾਂ ਦਾ ਕੋਈ ਕਾਗਜ਼ ਪੱਤਰਾਂ ਦਾ ਕੰਮ ਆ, ਕੋਈ ਬਣਾ ਕੇ ਦੇਣੀਆਂ ਲਿਸਟਾਂ ਵਗੈਰਾ।
ਅੱਛਾ ਜੀ।
ਕਾਨੂੰਗੋ ਪਟਵਾਰੀ ਦੋਨੇ ਬਿਜੀ ਸੀ। ਉਹ ਕਹਿੰਦੇ ਵੀ ਅਸੀਂ ਕਰਾ ਦਿਆਂਗੇ, ਭੱਟੀ ਕਾਹਲੀ ਬਾਹਲੀ ਕਰਦਾ।
ਠੀਕ ਹੈ ਜੀ।
ਮੈਂ ਕਿਹਾ ਜੀ ਆਪਣਾ ਖਾਸ ਬੰਦਾ ਤੇ ਇਹਦਾ ਧਿਆਨ ਰੱਖਿਓ ਤੇ ਉਹਦਾ ਕਾ- ਪਹਿਲ ਦੇ ਆਧਾਰ ਤੇ ਕੰਮ ਕਰੋ।
ਹੂੰ। ਹੂੰ।
ਉਹ ਕਹਿੰਦਾ ਦਸ ਪੰਦਰਾਂ ਦਿਨ ਰੁਕ ਜੇ ਤੇ ਕਰਾ ਦਿੰਦੇ ਕੋਈ ਨੀ।
ਇਹ ਵੋਟਾਂ ਦਾ ਨਾ ਮਸਲਾ ਜੀ, ਤੇ ਉਹ ਸਾਰਾ ਵੇਖ ਲਓ ਤੁਹਾਡੇ ਪਿੱਛੇ ਕਿੰਨਾ ਜ਼ੋਰ ਲੱਗਿਆ। ਨਾਲੇ ਹੁਣ ਸਰਕਾਰੀ ਜਿਹੜੇ ਬੰਦੇ ਆ, ਹੁਣ ਸਾਰੇ ਬੰਦੇ ਪੈਸੇ ਭਾਲਦੇ ਆ। ਹੁਣ ਆਪਣਾ
ਉਹਦੀ ਪੈਸੇ ਕੋਈ ਸਰਕਾਰੀ ਖਰਚਾ ਹੁੰਦਾ, ਕੋਈ ਉਹ ਉਹ ਫੀਸ ਹੁੰਦੀ ਸਰਕਾਰ ਦੀ ਮਿੰਤੀ ਗਿਣਤੀ, ਉਹ ਨਹੀਂ ਕੋ ਉਹ ਦੇ ਦੀ ਉਹਨੂੰ।
ਚਲੋ ਮਿਹਨਤੀ ਗਿਣਤੀ ਤਾਂ ਠੀਕ ਆ ਬਈ, ਮੇਰੇ ਕੋਲੇ ਫੀਸ ਦੇਣ ਨੂੰ ਪੈਸਾ ਨਹੀਂ ਕੋਈ ਹੁਣ। ਤੇ ਬਸ ਮੈਂ ਤਾਂ ਸੀ ਉਹ ਸ਼ਰੀਕਾਂ ਦਾ ਕੰਮ ਆ, ਸਾਰੀ ਬਈ ਵੱਟਾਂ ਲਾਈ ਆਉਂਦੇ ਆ, ਤੇ ਤੁਸੀਂ ਜੇ ਕਰ ਦੋ
ਹੂੰ।
ਤਾਂ ਕਿਰਪਾ ਹੋਏ ਸਾਰੀ।
ਚਲੋ ਉਹ ਕੋਈ ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਤਾ ਜਿੰਨੇ ਕੋ ਸਰਕਾਰੀ ਫੀਸ ਭਰ ਕੇ ਉਹਨੇ ਕੁ ਕਰਵਾ ਲਈ, ਕੋਈ ਨਹੀਂ, ਤੂੰ ਦਸ ਪੰਦਰਾਂ ਦਿਨ ਰੁਕ ਜਾ ਤੇ ਸਾਰਾ ਹੋ ਜੂ ਠੀਕ, ਟੈਨਸ਼ਨ ਨਾ ਲੈ।
ਠੀਕ ਹੈ ਜੀ ਐਮਐਲਏ ਸਾਹਿਬ, ਤੇ ਇਹੀ ਸੀ ਬਸ ਬੇਨਤੀ ਲੈ ਕੇ ਆਏ ਤੁਹਾਡੇ ਕੋਲੇ, ਤੇ ਇਹ ਮੇਰਾ ਕਰਾ ਦਿਓ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ।
ਹੂੰ। ਹਾਂ ਨਹੀਂ, ਕੋਈ ਕੋਈ ਗੱਲ ਨਹੀਂ, ਹੋ ਜੂ ਕੰਮ, ਹੋ ਜੂ ਤੇਰਾ, ਫਿਕਰ ਨਾ ਤੂੰ। ਵੋਟਾਂ ਪਵਾਈਆਂ ਸਾਨੂੰ, ਬਹੁਤ ਬਹੁਤ ਧੰਨਵਾਦ ਤੇਰਾ।
ਤੇ ਮਾੜਾ ਜਿਹਾ ਫੋਨ ਫਾਨ ਹਾਂ ਲਾ ਕੇ ਪੁੱਛ ਲਓ ਜੀ।
ਮੈਂ ਕਰਤਾ ਸੀ, ਉਹਨੂੰ ਕਹਿਤਾ ਸੀ, ਮੈਂ ਉਹਨੂੰ ਕਹਿਤਾ ਸੀ, ਮੈਂ ਉਹਨੂੰ ਫੋਨ ਕਰਤਾ ਸੀ।
ਹਾਂਜੀ, ਠੀਕ ਹੈ ਜੀ।
ਹਾਂ।
ਚਲ ਮੈਂ ਔਨ ਫੋਨ ਆ ਗਿਆ।
ਉਹ ਫੋਨ ਲਾ ਦਿਓ ਜੀ ਮਾੜਾ ਜਿਹਾ।
ਉਹ ਯਾਰ ਕਰਤਾ ਸੀ ਫੋਨ, ਕਿਉਂ ਤੂੰ ਕਾਹਲੀ ਇੰਨੀ ਕਰਦਾ? ਤੇ ਮੈਂ ਮੇਰੇ ਨਾਲ ਗੱਲ ਹੋ ਗਈ ਸੀ ਉਹਦੀ। ਮੈਂ ਕਹਿ ਦਿੰਦਾ, ਜੇ ਦੁਬਾਰਾ ਫਿਰ ਤੈਨੂੰ ਕਹਿੰਦਾ ਤਾਂ ਮੈਂ ਦੁਬਾਰਾ ਕਰ ਦਿੰਦਾ ਉਹਨੂੰ।
ਅੱਛਾ ਜੀ। ਬਾ ਮਾੜਾ ਜਿਹਾ ਕਰ ਦਿਓ ਜੀ।
ਕਹਿ ਤਾ ਸੀ, ਕੋਈ ਨਹੀਂ, ਟੈਨਸ਼ਨ ਨਾ ਲੈ। ਇੱਕ ਮਿੰਟ, ਵਿੱਚ ਫੋਨ ਆ ਗਿਆ। ਹੈਲੋ, ਹਾਂਜੀ ਹਾਂਜੀ ਕਾਨੂੰਗੋ ਸਾਹਿਬ, ਉਹ ਭੱਟੀ ਵਾਲਾ ਕੰਮ ਤੁਹਾਨੂੰ ਕਿਹਾ ਸੀ ਜਿਹੜਾ, ਕਰਵਾ ਦਿਓ ਜੀ। ਹਾਂਜੀ, ਔਰ ਜਿੰਨੀ ਜਲਦੀ ਹੋ ਸਕਦਾ। ਉਹ ਆਇਆ ਸੀ ਮੇਰੇ ਕੋਲ। ਹਾਂ, ਨਹੀਂ, ਆਪਣਾ ਖਾਸ ਬੰਦਾ ਜੀ, ਤੁਹਾਨੂੰ ਦੱਸਿਆ ਸੀਗਾ। ਤੇ ਜੇ ਕਰਵਾ ਦਿਓ, ਕੋਈ ਨਹੀਂ, ਕੋਈ ਗਰੀਬ ਬੰਦਾ, ਫੀਸ ਫੂਸ ਦਾ ਉਹਦਾ ਘੱਟ ਕਰ ਲਿਓ, ਕੋਈ ਨਹੀਂ, ਕੋਈ ਇੱਕ ਅੱਧਾ ਘਰ ਛੱਡ ਵੀ ਦੇਣਾ ਹੁੰਦਾ। ਆਹ, ਕੋਈ ਨਹੀਂ, ਆਪਣਾ ਖਾਸ ਬੰਦਾ, ਕਰਵਾ ਕਰਾ। ਠੀਕ ਠੀਕ ਹੈ, ਠੀਕ। ਭੇਜਦਾ ਮੈਂ ਉਹਨੂੰ ਉਹਦੇ ਕੋਲ ਕੋਲੇ। ਹਾਂ, ਚਲੋ ਦੋ ਚਾਰ ਦਿਨ ਠਹਿਰ ਕੇ ਆ ਜਾਂਦਾ, ਕੋਈ ਨਹੀਂ, ਕਰਵਾ ਦਿਓ ਹੁਣ ਪਹਿਲ ਦੇ ਆਧਾਰ ਤੇ। ਠੀਕ ਠੀਕ ਹੈ ਜੀ, ਹਾਂ, ਸਤਿ ਸ਼੍ਰੀ ਅਕਾਲ, ਓਕੇ। ਮੈਂ
ਠੀਕ ਹੈ ਮੇਰੇ ਸਾਹਿਬ, ਹੁਣ ਪਤਾ ਲੱਗਦਾ ਵੋਟਾਂ ਪਾਈਆਂ ਦਾ ਵੀ ਸਵਾਦ ਆਉਂਦਾ, ਕਿਸੇ ਨਾਲ ਜੁੜਦੇ ਆ ਨਾ ਫੇਰ ਪਤਾ ਚੱਲਦਾ।
ਉਹ ਕੋਈ ਨਹੀਂ, ਬੈਠੇ ਸੀ ਯਾਰ, ਕਾਹਦੇ ਵਾਸਤੇ ਤੁਸੀਂ ਲੋਕਾਂ ਦੀ ਸੇਵਾ, ਜਨਤਾ ਦੀ ਸੇਵਾ ਵਾਸਤੇ ਬੈਠੇ ਆ, ਤੁਸੀਂ ਚੁਣਿਆ ਤੇ ਫਿਰ ਕਰਨਾ ਹੀ ਆਪਾਂ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਹਾਂ ਹਾਂ ਹਾਂ, ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੋਈ ਨਹੀਂ, ਹਾਂ, ਠੀਕ ਹੈ ਜਾ।
ਤੇ ਬਸ ਮੇਰਾ ਇਹ ਫਿਰ ਕੰਮ ਕਰਾ ਦਿਓ ਤੁਸੀਂ, ਹੈਂ।
ਕੋਈ ਨਹੀਂ, ਕੋਈ ਨਹੀਂ, ਬਸ ਉਹ ਕੋਈ ਨਹੀਂ, ਟੈਨਸ਼ਨ ਨਾ ਲੈ, ਕਰਵਾ ਓਕੇ।
ਚੱਲ, ਬਹੁਤ ਧੰਨਵਾਦ ਜੀ।